ਅੱਜ ਕੱਲ੍ਹ ਦੇ ਸਮੇਂ ਡੇਂਗੂ ਵਰਗੀਆਂ ਭਿਆਨਕ ਬਿਮਾਰੀਆਂ ਜ਼ਿਲ੍ਹੇ 'ਚ ਆਪਣੇ ਪੈਰ ਪਸਾਰ ਰਹੀਆਂ ਹਨ, ਜਿਸ ਦੀ ਰੋਕਥਾਮ ਲਈ ਸੂਬਾ ਸਰਕਾਰ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਪਰ ਬੱਠੀਆਂ ਬ੍ਰਾਹਮਣਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਬਣੇ ਛੱਪੜ ਦੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਘਰਾਂ ਦਾ ਪਾਣੀ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਘਰਾਂ ਅੰਦਰ ਖੜ੍ਹਾ ਰਹਿੰਦਾ ਹੈ, ਜਿੱਥੋਂ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਹੋਰ ਤਾਂ ਹੋਰ ਪਿੰਡ ਵਾਸੀ ਡੇਂਗੂ, ਮਲੇਰੀਆ ਸਮੇਤ ਹੋਰ ਕਈ ਜਾਨਲੇਵਾ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਉਹਨਾਂ ਦੋਸ਼ ਲਾਇਆ ਕਿ ਸਿਹਤ ਵਿਭਾਗ ਵੱਲੋਂ ਵੀ ਪਿੰਡ ਵਾਸੀਆਂ ਦੀ ਸਾਰ ਨਹੀਂ ਲਈ ਜਾ ਰਹੀ। ਪਿੰਡ 'ਚ ਹੁਣ ਤੱਕ ਡੇਂਗੂ ਦੇ ਤਿੰਨ ਮਰੀਜ਼ ਸਾਹਮਣੇ ਆ ਚੁੱਕੇ ਹਨ। ਪਿੰਡ ਦੇ ਸਰਪੰਚ ਸੰਜੀਵ ਕੁਮਾਰ ਨੇ ਦੱਸਿਆ ਕਿ ਇਸ ਸਮੱਸਿਆ ਸੰਬੰਧੀ ਡੀਡੀਪੀਓ ਅਤੇ ਬੀਡੀਪੀਓ ਸਮੇਤ ਹਲਕਾ ਵਿਧਾਇਕ ਰਾਜਕੁਮਾਰ ਨੂੰ ਵੀ ਜਾਣੂ ਕਰਵਾਇਆ ਜਾ ਚੁੱਕਾ ਹੈ, ਪਰ 3 ਮਹੀਨੇ ਬੀਤ ਜਾਣ ਪਿੱਛੋਂ ਵੀ ਕੋਈ ਹੱਲ ਨਹੀਂ ਕੀਤਾ ਗਿਆ। ਇਸ ਮੌਕੇ ਹਰੀ ਰਾਮ, ਚਮਨ ਲਾਲ, ਦਵਿੰਦਰ ਕੁਮਾਰ ਨੰਬਰਦਾਰ, ਮੇਘਰਾਜ, ਸੰਜੀਵ ਕੁਮਾਰ, ਰੇਸ਼ਮ ਚੰਦ, ਹੈਪੀ, ਤਨੂ, ਸਾਗਰ, ਮਨਪ੍ਰੀਤ, ਹਰਬੰਸ ਕੌਰ, ਆਸ਼ਾ ਆਦਿ ਤੇ ਸੁਭਾਸ਼ ਚੰਦਰ ਆਦਿ ਹਾਜ਼ਰ ਸਨ।
ਮੈਂ ਦਵਿੰਦਰ ਕੁਮਾਰ ਨੰਬਰਦਾਰ, ਪਿੰਡ ਬੱਠੀਆਂ। ਮੇਰੀ ਬੇਨਤੀ ਇਹ ਹੈ ਕਿ ਅਗਰ ਸਾਡੀ ਸਰਕਾਰ ਕੁਝ ਵੀ ਆਲੇ ਦੁਆਲੇ ਪਿੰਡਾਂ ਨੂੰ ਦੇਖ ਕੇ ਇਹ ਕਿੰਨਾ ਅੰਦਾਜ਼ਾ ਲਾਉਣ ਕਿ ਸਾਡੇ ਪਿੰਡ ਦੀ ਹਾਲਤ ਜ਼ਿਆਦਾ ਖਰਾਬ ਹੈ ਤੇ ਬਾਕੀ ਕਿਤੇ ਡਿਵੈਲਪਮੈਂਟ ਵੀ ਹੋਈ ਹੈ। ਮੇਰੀ ਵਾਰ-ਵਾਰ ਇਹ ਬੇਨਤੀ ਹੈ ਕਿ ਇਹਨਾਂ ਨੂੰ, ਗੌਰਮੈਂਟ ਨੂੰ ਇੱਕ ਐਪਲੀਕੇਸ਼ਨ ਦੇਣ ਦੇ ਬਾਵਜੂਦ, ਐਮਐਲਏ ਸਾਹਿਬ ਨੂੰ ਦੇਣ ਦੇ ਬਾਵਜੂਦ ਕੋਈ ਅਸਰ ਨਹੀਂ ਹੋਇਆ।
ਮੌਕਾ ਦਿਖਾ ਲਿਆ।
ਹਾਂ, ਮੌਕਾ ਦਿਖਾਇਆ। ਤਾਂ ਇਹ ਤੋਂ ਬਾਅਦ ਫਿਰ ਕਦੇ ਇਹ ਨਾ ਹੋਵੇ ਕਿ ਸਾਡੇ ਪਿੰਡ ਵਾਲੇ ਜਾਂ ਨਾਲ ਆਲੇ ਦੁਆਲੇ ਪਿੰਡਾਂ ਦੇ ਇਸ ਮਸਲੇ ਵਾਸਤੇ ਸੰਘਰਸ਼ ਕਰਨਾ ਸ਼ੁਰੂ ਕਰਨ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹਨੂੰ ਪਹਿਲਾਂ ਪਹਿਲਾਂ ਹੀ ਇਲੈਕਸ਼ਨ ਪੀਰੀਅਡ ਤੋਂ ਪਹਿਲੇ ਪਹਿਲੇ ਇਹਦੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਕੁਮਾਰ, ਵਾਸੀ ਪਿੰਡ ਬੱਠੀਆਂ ਬ੍ਰਾਹਮਣਾਂ। ਆਪਣੇ ਸਾਡੇ ਪਿੰਡ ਦੇ ਛੱਪੜ ਦਾ ਬਹੁਤ ਬੁਰਾ ਹਾਲ ਵਾ। ਇੱਥੋਂ ਡੇਂਗੂ ਦੇ ਮਰੀਜ਼ ਦੋ ਤਿੰਨ ਨਿਕਲੇ ਆ ਜੀ। ਸਾਨੂੰ ਬਹੁਤ ਪ੍ਰੋਬਲਮ ਆ। ਦੋ ਤਿੰਨ ਵਾਰੀ ਮੌਕਾ ਵੀ ਦਿਖਾ ਲਿਆ ਡਾਕਟਰ ਰਾਜ ਕੁਮਾਰ ਹੋਣਾਂ ਨੇ ਵੀ, ਸਾਡਾ ਮਸਲਾ ਕੋਈ ਹੱਲ ਨਹੀਂ ਹੋਇਆ ਜੀ। ਤੇ ਜਿਹੜੀ ਗੱਲ ਪਾਣੀ ਦਾ ਬਹੁਤ ਔਖਾ ਆ, ਆਹ ਮੌਕਾ ਤੁਸੀਂ ਦੇਖ ਸਕਦੇ ਹੋ। ਸਮੱਸਿਆ ਸਾਡੀ ਬੱਠੀਆਂ ਦੀ ਬਹੁਤ ਪ੍ਰੋਬਲਮ ਆ ਜੀ। ਡੇਂਗੂ ਦੇ ਮਰੀਜ਼ ਆ ਰਹੇ ਆ, ਇਹਦਾ ਕੋਈ ਨਾ ਕੋਈ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ, ਨਹੀਂ ਤਾਂ ਸਾਡਾ ਪਿੰਡ ਬਹੁਤ ਖਤਰੇ 'ਚ ਆ ਜੀ। ਡੇਂਗੂ ਦੇ ਮਰੀਜ਼ ਬਹੁਤ ਵੱਧ ਰਹੇ ਨੇ।